ਮੇਰਾ ਚਿੱਤ ਮਾਹੀਏ ਨਾਲੋਂ ਤੋੜ ਗਈ,
ਮੇਰਾ ਚਿੱਤ ਮਾਹੀਏ ਨਾਲੋਂ
ਤੋੜ ਗਈ,
ਮੇਰਾ ਚਿੱਤ ਮਾਹੀਏ ਨਾਲੋਂ
ਤੋੜ ਗਈ,
ਮੇਰਾ ਚਿੱਤ ਮਾਹੀਏ ਨਾਲੋਂ
ਤੋੜ ਗਈ।
ਮੇਰਾ ਦਿਲ ਮਾਹੀਏ ਨਾਲ।
ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਸਾਨੂੰ ਵੀ ਕਰਾ ਦੇ ਅੰਗੂਰ ਮੁੰਡਿਆ ਵੇ, ਸਾਡੇ ਬਿਲਗੇ ਚ ਤੀਆਂ ਮਸ਼ਹੂਰ ਮੁੰਡਿਆ ਵੇ, ਤੀਆਂ ਮਸ਼ਾ ਸਾਡੇ ਬਿਲਗੇ ਚ ਤੀਆਂ ਮਸ਼ਾ ਸਾਡੇ। ਮਾਮੀ ਦੰਦ ਕੱਢਦੀ ਆ, ਚੱਲ ਤਾਂ ਇੱਧਰ ਨੂੰ।
ਉਹ ਲੁਕਦੀ ਕਾਹਤੋਂ?
ਵਾਲਾ ਚੌਕ ਮਸ਼ਹੂਰ ਮੁੰਡਿਆ ਵੇ, ਸਾਡਾ ਵਾਲੀ ਪਾਲਟੀ ਮਸ਼ਹੂਰ ਮੁੰਡਿਆ ਵੇ। ਇੱਧਰ ਦੇ ਕੇ ਦੰਦ ਕੱਢਦੀ ਜੁੱਤੀ ਵਾਲ। ਤੀਆਂ ਵਾਲੀ ਪਾਲਟੀ ਮਸ਼ਹੂਰ ਮੁੰਡਿਆ ਵੇ।
ਸਾਡੀ ਤੀਆਂ ਵਾਲੀ ਪਾਰਟੀ।
ਕਹਿ ਤਾ ਪਹਿਲੇ।
ਬੜੀਆਂ ਮੋਟੀਆਂ।
ਧੀਆਂ ਵਾਲਾ ਜੇਠ ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ ਪੁੱਤਾਂ ਵਾਲਾ ਜੇਠ।
ਆ ਗਿਆ ਨੀ ਸੁਹਾਗੇ ਹੇਠ,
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 ਆ ਗਿਆ ਨੀ।